ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਆ। ਅੱਜ ਸਾਥੀਓ ਆਪਾਂ PR131 ਦੀ ਵਢਾਈ ਕਰ ਰਹੇ ਹਾਂ, ਜੋ ਕਿ ਇਹਦਾ ਜਿਹੜਾ ਲੱਗਣ ਦਾ ਸਮਾਂ ਸੀ ਉਹ 20 ਜੂਨ ਸੀ। ਅੱਜ ਹੋ ਗਿਆ 16 ਅਕਤੂਬਰ। 16 ਅਕਤੂਬਰ ਨੂੰ ਇਹਦੀ ਵਢਾਈ ਹੋ ਰਹੀ ਹੈ ਤੇ ਦੋ ਟਰਾਲੀਆਂ ਸਾਥੀਓ ਭਰ ਚੁੱਕੀਆਂ। ਇੱਕ ਟਰਾਲੀ ਆ ਤੁਸੀਂ ਸਾਹਮਣੇ ਦੇਖ ਰਹੇ ਹੋ ਤੇ ਇੱਕ ਗੇੜਾ ਲੈ ਕੇ ਲਾਹੁਣ ਚਲੇ ਗਏ ਆ ਸ਼ਹਿਰ ਤੇ ਤੀਸਰੀ ਟਰਾਲੀ ਲੱਗੀ ਆ। ਇਹ ਆਪਣਾ 7.25 ਕਿੱਲਿਆਂ ਦਾ ਘੇਰਾ, ਇਹਦਾ ਆਪਾਂ ਝਾੜ ਆ ਜਿਹੜਾ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ, ਕਿਉਂਕਿ ਆਪਾਂ ਟਰਾਲੀਆਂ ਦਾ ਸਿੱਧਾ ਕੰਡਾ ਕਰਵਾ ਰਹੇ ਹਾਂ ਤੇ ਜਿਹੜਾ ਆਪਾਂ ਨੂੰ ਇਹਦਾ ਝਾੜ ਆ, ਬਸ ਜਦੋਂ ਵੱਢਿਆ ਗਿਆ ਉਦੋਂ ਆਪਾਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਦਿਆਂਗੇ। ਤਕਰੀਬਨ ਅੱਧਿਓਂ ਥੋੜ੍ਹਾ ਜਿਹਾ ਵੱਧ ਖੇਤ ਵੱਢਿਆ ਗਿਆ। ਬਾਕੀ ਦੇਖਦੇ ਹਾਂ। ਤੇ ਪਹਿਲਾਂ ਜੋ ਇਹਤੋਂ ਪਹਿਲਾਂ ਵੱਢੇ ਗਏ ਝੋਨੇ, ਉਹਨਾਂ ਦਾ ਝਾੜ ਤਾਂ ਦੋਸਤੋ 65 ਕੁ ਮਣ ਦੇ ਅੰਦਰ ਬਾਹਰ ਹੀ ਆ। ਤੇ ਅੱਜ ਇਹ 20 ਜੂਨ ਦਾ ਲੱਗਿਆ ਝੋਨਾ PR131, ਵਾਹਣ ਵੀ ਬਹੁਤ ਵਧੀਆ, ਪਾਣੀ ਵੀ ਚੰਗਾ। ਇਹਦਾ ਵੀ ਝਾੜ ਆ ਜਿਹੜਾ ਆਪਾਂ ਤੁਹਾਡੇ ਨਾਲ ਬਸ ਘੰਟੇ ਡੇਢ ਘੰਟੇ ਤੱਕ ਵੱਢਿਆ ਜਾਊਗਾ, ਉਹ ਵੀ ਸਾਂਝਾ ਕਰਾਂਗੇ ਦੋਸਤੋ। ਤਿੰਨ ਟਰਾਲੀਆਂ ਭਰ ਗਈਆਂ ਦੋਸਤੋ, ਇੱਕ ਅੱਧੀ ਟਰਾਲੀ ਹੋ ਗਈ ਆ। ਤਕਰੀਬਨ 3.5 ਟਰਾਲੀਆਂ ਹੋਈਆਂ 7 ਕਿੱਲਿਆਂ ਚੋਂ। ਇਹਦਾ ਜਿਹੜਾ ਝਾੜ ਵੀ ਆਪਾਂ ਨਾਲ ਦੀ ਨਾਲ ਹੀ ਕੰਡਾ ਕਰਵਾਇਆ ਟਰਾਲੀਆਂ ਦਾ, ਉਹ 200 ਕੁਇੰਟਲ ਵੇਟ ਹੋਇਆ 3.5 ਟਰਾਲੀਆਂ ਦਾ, ਤਕਰੀਬਨ 500 ਮਣ। ਤੇ 7.25 ਕਿੱਲੇ ਆਪਣਾ ਇਹ ਥਾਂ ਸੀਗਾ ਤੇ ਇਹਦੇ ਵਿੱਚੋਂ ਜਿਹੜਾ ਝਾੜ ਆ 68 ਕੁ ਮਣ ਦੀ ਐਵਰੇਜ ਆਉਂਦੀ ਆ। ਜਦੋਂ ਪੱਖਾ ਲੱਗ ਕੇ ਤਕਰੀਬਨ ਮਣ ਹੋਰ ਘਟ ਜੂਗਾ। ਉਹ 27 ਕੁਇੰਟਲ ਦੇ ਲਗਭਗ ਇਹਦਾ ਜਿਹੜਾ ਵਾ ਝਾੜ ਆ PR131 ਦਾ। ਤੇ 20 ਜੂਨ ਦਾ ਲੱਗਿਆ ਸੀਗਾ ਤੇ ਕੋਈ ਬਿਮਾਰੀ ਨਹੀਂ ਸੀ ਇਸ ਝੋਨੇ ਨੂੰ, ਬਿਲਕੁਲ ਬਿਮਾਰੀ ਤੋਂ ਰਹਿਤ ਸੀਗਾ ਤੇ ਇੱਕ ਸਪਰੇਅ ਨਾਲ ਹੀ ਪੱਕਿਆ ਸੀ ਝੋਨਾ। ਪਰ ਝਾੜ ਸਾਥੀਓ ਘੱਟ ਐਤਕੀਂ ਬਹੁਤ ਜ਼ਿਆਦਾ, 10 ਤੋਂ 15 ਮਣ ਦਾ ਫਰਕ ਹੈਗਾ ਹੀ ਆ। ਤੇ ਅਗੇਤੇ ਝੋਨਿਆਂ ਦਾ ਵੀ ਝਾੜ ਇਹੀ ਸੀਗਾ ਤੇ ਲੇਟ ਜਿਹੜੇ ਵੱਢ ਰਹੇ ਹੁਣ ਇਹਨਾਂ ਦਾ ਝਾੜ ਵੀ ਇਹੀ ਆ। ਤਕਰੀਬਨ ਝਾੜ 55 ਤੋਂ ਲੈ ਕੇ ਤੇ 65 ਮਣ ਦੇ ਲਗਭਗ, 26 ਕੁਇੰਟਲ, 27 ਕੁਇੰਟਲ ਐਂਡ ਆ। ਇਹ ਸੀਗਾ ਦੋਸਤੋ PR131 ਦਾ ਝਾੜ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਜੋ ਵੀ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ ਆ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਸਾਥੀਓ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।